ਜਿਹੜੇ ਹਰ ਸਾਲ ਹੀ ਬਹੁਤ ਉਪਰਾਲਾ ਕਰਦੇ ਆ। ਪ੍ਰਬੰਧਕ ਕਮੇਟੀ ਵੱਲੋਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ।
ਬੱਬੀ ਜੀ ਜੀ ਉਹਨਾਂ ਦਾ ਵੀ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ। ਬੱਬੀ ਜੀ।
ਜਿੱਥੇ ਕਿਤੇ ਮੈਨੂੰ ਲੈ ਚੜਾਈ, ਜਿੱਥੇ ਕਿਤੇ ਮੈਨੂੰ ਲੈ ਚੜਾਈ, ਜਿੱਥੇ ਕਿਤੇ ਮੈਨੂੰ ਲੈ ਚੜਾਈ।
ਨਹੀਂ।
ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ।
ਵਾਰੀ ਬੋਲ ਸੁਖਮਨੀ, ਤੇਰਾ ਜਨਮ ਜਨਮ ਅਨਮੋਲ। ਇੱਕ ਵਾਰੀ ਬੋਲ ਸੁਖਮਨੀ, ਤੇਰਾ ਹੀਰਾ ਜਨਮ ਅਨਮੋਲ।
ਸਾਧ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਇਆ। ਜਿਉ ਕਾ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਸਿੰਘ ਬੁਕੇ ਮਿਰਗਾਵਲੀ ਭੰਨੀ ਜਾਇ ਨ ਧੀਰ ਧਰੋਆ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਥੋਆ, ਗੁਰਮੁਖ ਕਰ ਪ੍ਰਗਟ ਹੋਆ। ਸੱਚੇ ਪਾਤਸ਼ਾਹ ਦਾ ਇਹ ਗੁਰਸਿੱਖੀ ਦੇ ਸਿੱਖੀ ਦੇ ਬਾਨੀ ਨੇ ਗੁਰੂ ਨਾਨਕ ਪਾਤਸ਼ਾਹ, ਜਿਨ੍ਹਾਂ ਦਾ ਅੱਜ ਪ੍ਰਕਾਸ਼ ਦਿਹਾੜਾ ਦੁਨੀਆ ਭਰ 'ਚ ਮਨਾਇਆ ਜਾਂਦਾ। ਸਤਿ ਜੀ, ਇਸੇ ਤਰ੍ਹਾਂ ਸਾਹਨੇਵਾਲ ਵਿਖੇ ਅਸੀਂ ਆਹ ਨਿਮਾਣਾ ਜਿਹਾ ਨਗਰ ਕੀਰਤਨ ਦੀ ਸੇਵਾ ਕਰ ਰਹੇ ਹਾਂ। ਸੋ ਗੁਰੂ ਨਾਨਕ ਪਾਤਸ਼ਾਹ ਦੇ ਆਪ ਕਰਾਉਣੀ ਹੈ ਸਾਡੀ ਸੇਵਾ ਤਾਂ, ਕਿਉਂ ਉਹਨਾਂ ਦੀ ਸੇਵਾ, ਉਹਨਾਂ ਦੀ ਸੰਗਤ ਦੀ ਸੇਵਾ ਹੈ। ਸੋ ਮਹੱਲੇ ਵਾਸੀਆਂ ਦੇ ਬਹੁਤ ਧੰਨਵਾਦੀ ਹਾਂ, ਜਿਹੜਾ ਬੀਬੀਆਂ ਤੇ ਵੀਰ ਸਾਰੇ ਬੱਚੇ ਬੱਚੀਆਂ ਸਾਡੇ ਨਾਲ ਸਹਿਯੋਗ ਦਿੰਦੇ ਆ। ਉਹਨਾਂ ਦੇ ਸਹਿਯੋਗ ਨਾਲ ਹਰ ਸਾਲ ਇਹ ਸੇਵਾ ਕੀਤੀ ਜਾਂਦੀ ਆ। ਬਹੁਤ ਸਾਲਾਂ ਤੋਂ ਸੁਖਮਨੀ ਸਾਹਿਬ ਸੁਸਾਇਟੀ ਦੀਆਂ ਭੈਣਾਂ ਨਾਲ ਨੇ, ਅਜੇ ਬੀਬੀਆਂ ਕੋਈ ਸੇਵਾ ਕਰ ਰਹੀਆਂ, ਉਹ ਵੀ ਆ ਰਹੀਆਂ ਨੇ। ਸੋ ਆ ਵੀ ਵੀਰ ਦਾ ਬਹੁਤ ਧੰਨਵਾਦ ਆ, ਜਿਹੜਾ ਸਾਨੂੰ ਦੋ ਅੱਖਰ ਬੋਲ ਕੇ ਇਹ ਗੁਰੂ ਮਹਾਰਾਜ ਦੀ ਜੈ ਜੈ ਕਰਾ ਕਰ- ਕਰਾਊਗਾ ਅਖਬਾਰ ਦੇ ਕੇ।
ਤੇ ਬਹੁਤ ਧੰਨਵਾਦ ਕਰਦੇ ਹਾਂ ਸੰਗਤਾਂ ਦਾ, ਇਹਨਾਂ ਦੇ ਵੀ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹੀ ਕਹਿਣਾ ਚਾਹੁੰਦੇ ਹਾਂ ਜੀ, ਗੁਰੂ ਨਾਨਕ ਪਾਤਸ਼ਾਹ ਦਾ ਜੋ ਪ੍ਰਕਾਸ਼ ਦਿਹਾੜਾ, ਸਾਡੇ ਵੀਰ ਜੀ ਦੇ ਸਹਿਯੋਗ ਨਾਲ ਅਸੀਂ ਤਾਂ ਤਿਲ ਫੁੱਲ ਇੱਕ ਸੇਵਾ ਦੇਣੀ ਆ, ਹੋਰ ਕੁਛ ਨਹੀਂ ਕਰ ਸਕਦੇ। ਇਹਨਾਂ ਦਾ ਹੀ ਉਪਰਾਲਾ, ਮਹਾਰਾਜ ਦੀ ਕਿਰਪਾ ਇਹਨਾਂ 'ਤੇ ਬਹੁਤ ਵੱਡੀ ਹੈ। ਇਹਨਾਂ ਨੂੰ ਲੰਬੀਆਂ ਉਮਰਾਂ, ਤੰਦਰੁਸਤੀਆਂ ਬਖਸ਼ਣ ਸਤਿਗੁਰ ਜੀ, ਇਸੇ ਤਰ੍ਹਾਂ ਸੇਵਾ ਕਰਾਉਂਦੇ ਰਹਿਣ।
ਅੱਜ ਦੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਨੌਜਵਾਨਾਂ ਨੂੰ?
ਸੰਗਤਾਂ ਨੌਜਵਾਨਾਂ ਨੂੰ ਵੀ ਇਹੀ ਹੈ ਜੀ, ਨਸ਼ੇ ਵਿਸ਼ੇ ਛੱਡ ਕੇ ਇਸ ਗੁਰਸਿੱਖੀ ਵੱਲ ਜੁੜਨ, ਸਿੰਘ ਸਜਣ, ਨਾਮ ਬਾਣੀ ਨਾਲ ਜੋੜਨ। ਪਰਮਾਤਮਾ ਕਿਰਪਾ ਰੱਖੇ ਇਹਨਾਂ ਨੂੰ, ਸੁਮੱਤ ਬਖਸ਼ੇ ਸਤਿਗੁਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਛਪੰਜਵੇਂ ਗੁਰਪੁਰਬ ਦੀ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ। ਵਾਰਡ ਨੰਬਰ ਦੋ ਸਾਹਨੇਵਾਲ ਗਿਆਨੀ ਅਮਰਜੀਤ ਅਮਰਜੀਤ ਅਮਰ ਸਿੰਘ ਜੀ ਅਤੇ ਸੇਵਾ ਸੁਖਮਨੀ ਸੁਸਾਇਟੀ ਵਾ ਬੀਬੀਆਂ ਵੱਲੋਂ ਬਹੁਤ ਸਾਲਾਂ ਤੋਂ ਇੱਥੇ ਲੰਗਰ ਲਾਇਆ ਜਾਂਦਾ ਨਗਰ ਕੀਰਤਨ ਦੇ, ਸਭ ਦੇ ਸਹਿਯੋਗ ਨਾਲ ਹੀ ਲੱਗਦਾ ਜੀ ਇਹ।
ਜੀ, ਅਹ ਇਹਦੇ ਨਾਲ ਨਾਲ ਜਿਸ ਨੌਜਵਾਨ ਵੀ ਕਾਫੀ ਜੁੜੇ ਹੋਣਗੇ ਨਾਲ ਤੇ ਨੌਜਵਾਨਾਂ ਨੂੰ ਕੀ ਮੈਸੇਜ ਦਓਗੇ?
ਨੌਜਵਾਨ ਬਹੁਤ ਜੁੜੇ ਹੋਏ ਨੇ ਨਾਲ, ਹਰ ਹਰੇਕ ਸਾਲ ਸੇਵਾ ਕਰਦੇ ਨੇ ਰਲ ਕੇ ਅਤੇ ਬਹੁਤ ਸਹਿਯੋਗ ਆ ਜੀ ਨੌਜਵਾਨਾਂ ਦਾ ਵੀ। ਅਤੇ ਨੌਜਵਾਨਾਂ ਨੂੰ ਅਪੀਲ ਵੀ ਆ ਕਿ ਨਸ਼ੇ ਛੱਡ ਕੇ ਗੁਰਮਤਿ ਵੱਲ ਜੁੜਨ, ਗੁਰੂ ਨਾਲ ਜੁੜਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।